ਹਾਂਜੀ ਪ੍ਰਧਾਨ ਜੀ, ਜਿਹੜੀ ਪ੍ਰਕਿਰਿਆ ਚੱਲ ਰਹੀ ਹੈ ਇੱਥੇ ਨੋਮੀਨੇਸ਼ਨ ਵਾਸਤੇ, ਅ, ਲੋਕ ਆ ਰਹੇ ਨੇ, ਐਨ ਓ ਸੀ ਲੈ ਰਹੇ ਨੇ, ਕਿਸ ਤਰ੍ਹਾਂ ਦੀ ਪ੍ਰਕਿਰਿਆ ਚੱਲ ਰਹੀ ਹੈ?
ਬਿਲਕੁਲ ਠੀਕ ਹੈ ਜੀ। ਜਿਹਦੇ ਕੋਈ ਨੋ ਡਿਊਜ਼ ਹੈ, ਜਿਨ੍ਹਾਂ ਨੇ ਇਲੈਕਸ਼ਨ ਲੜਨੇ ਹੈ, ਉਹ ਆਪਣੇ ਉਰੇ ਆ ਕੇ ਨੋ ਡਿਊਜ਼ ਲੈ ਰਹੇ ਹੈ। ਫਿਲਹਾਲ ਹਜੇ ਤੱਕ ਤਾਂ ਕੋਈ ਦਿੱਕਤ ਪਰੇਸ਼ਾਨੀ ਆਈ ਨਹੀਂ ਤੇ ਸਾਰੀ ਪਾਰਟੀਆਂ ਦੇ ਲੋਕ ਉਰੇ ਆਏ ਹੋਏ ਨੇ। ਅਸੀਂ ਵੀ ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਹਾਂ, ਤਾਂ ਅਪਲਾਈ ਕੀਤਾ ਹੋਇਆ, ਤਾਂ ਅਸੀਂ ਵੀ ਆਪਣੇ ਜਿਹੜੇ ਨੋ ਡਿਊਜ਼ ਐਨ ਓ ਸੀ ਸਰਟੀਫਿਕੇਟ ਆ ਉਰੇ ਲੈਣ ਆਏ ਹਾਂ।
ਅ, ਕਿਸ ਤਰ੍ਹਾਂ ਦੀ ਪ੍ਰਕਿਰਿਆ ਲੱਗਦੀ ਹੈ, ਕਿਉਂਕਿ ਵਾਰਡਬੰਦੀ ਵੀ ਕਹਿੰਦੇ ਕਾਫੀ ਜ਼ਿਆਦਾ ਆਊਟ ਆਫ ਵੇ ਗਈ ਆ, ਤੇ ਹੋਰ ਜਿਹੜੇ ਇਸ ਟਾਈਮ ਹਾਲਾਤ, ਲੋਕਾਂ ਦੇ ਵਿੱਚ ਡਰ ਦਾ ਭਾਅ- ਮਾਹੌਲ ਹੈ, ਕਿਸ ਤਰ੍ਹਾਂ ਦਾ?
ਨਹੀਂ ਨਹੀਂ, ਕੋਈ ਆਪਾਂ ਡਰ ਦਾ ਮਾਹੌਲ ਉਹ ਹੈ ਨਾ ਜੀ, ਜਿਹਦੇ ਲੋਕਾਂ ਨਾਲ ਵਿਅਕਤੀ ਨਹੀਂ ਹੈਗਾ, ਵਿਅਕਤੀ ਉਹਨਾਂ ਦੇ ਦੁੱਖ ਸੁੱਖ 'ਚ ਨਹੀਂ ਖੜ ਰਿਹਾ, ਲੋਕ ਤਾਂ ਨਹੀਂ ਨਾਲ ਖੜਦੇ, ਠੀਕ ਹੈ ਨਾ?
ਮਿੰਟ ਨਹੀਂ ਬੁਲਾ ਲਓ।
ਪਟਿਆਲੇ ਦਾ ਇਤਿਹਾਸ ਇਹੀ ਹੈ ਰਿਹਾ, ਪਰ ਮਾੜਾ ਰਿਹਾ। ਆਪਾਂ ਕਹੀਏ ਪਟਿਆਲੇ ਦਾ ਇਤਿਹਾਸ ਮਾੜਾ ਰਿਹਾ ਕਾਰਪੋਰੇਸ਼ਨ ਦੇ ਚੁਣਾਵਾਂ ਲਈ ਕਿ ਉਰੇ ਧੱਕਾਬਾਜ਼ੀ ਨਾਲ ਹੀ ਇਲੈਕਸ਼ਨ ਹੁੰਦੇ ਆ ਜਿਹੜੇ। ਪਿਛਲੀ ਵਾਰ ਵੀ ਕਾਂਗਰਸ ਨੇ ਉਣੰਜਾ ਵਾਰਡ ਜਿਹੜੇ ਹੈ ਜਿੱਤ ਲਏ ਸੀਗੇ, ਸੱਠ ਵਾਰਡ ਇੱਕ ਜਿਹੜਾ ਵਾਰਡ ਸੀਗਾ ਉਹ ਵੀ ਬਾਹਰ ਬਾਹਰ ਇੱਕ ਅਗਲੇ ਦਿਨ ਇਲੈਕਸ਼ਨ ਹੋਇਆ ਤਾਂ ਇੱਕ ਅਕਾਲੀ ਦਲ ਦੀ ਜਿਹੜੀ ਸੀਗੀ ਸੀਟ ਆਈ ਸੀਗੀ। ਪਰ ਇਸ ਪ੍ਰਕਿਰਿਆ ਤੋਂ ਨਿਕਲਣਾ ਚਾਹੀਦਾ, ਇਹ ਪ੍ਰਕਿਰਿਆ ਤੋਂ ਨਿਕਲਣ ਦੀ ਲੋੜ ਹੈ ਪਟਿਆਲੇ ਨੂੰ ਹੁਣ, ਕਿਉਂਕਿ ਜਿਹੜਾ ਜਨਤਾ ਦੀ ਸੇਵਾ ਕਰ ਰਿਹਾ ਪੰਜ ਸਾਲ ਦਸ ਸਾਲ ਤੋਂ ਬੰਦਾ ਜਿਹੜਾ ਸੇਵਾ ਕਰ ਰਿਹਾ ਹੈ, ਉਹ ਐਂਡ ਦੇ ਵਿੱਚ ਕੀ ਹੁੰਦਾ?
ਅ,
ਸੇਵਾਦਾਰ ਜਦ ਸੇਵਾਦਾਰ ਨੂੰ ਸੇਵਾ ਦਾ ਮੌਕਾ ਨਹੀਂ ਮਿਲਦਾ ਤਾਂ ਉਹ ਵਾਰਡ ਰੁੱਲ ਜਾਂਦਾ, ਉਹ ਅਨਾਥ ਹੋ ਜਾਂਦਾ। ਨਵਾਂ ਬੰਦਾ ਕੋਈ ਆ ਕੇ ਉੱਥੇ ਵਾਰਡ ਤੇ ਰਾਜ ਕਰ ਪੈਂਦਾ, ਉਹ ਪੰਜ ਸਾਲ ਤਾਂ ਉਹਨੂੰ ਸਮਝਣ 'ਚ ਹੀ ਲੱਗ ਜਾਣੇ। ਜਿਹੜਾ ਜਿਹੜੇ ਵਾਰਡ ਦੇ ਸੇਵਕ ਜਿਹੜੇ ਪੁਰਾਣੇ ਕੰਮ ਕਰ ਰਹੇ ਨੇ, ਉਹਨਾਂ ਨੂੰ ਹੀ ਮੌਕਾ ਦੇਣਾ ਜਿਹਨੂੰ ਜਨਤਾ ਮੌਕਾ ਦੇਣੀ ਚਾਹੀਦੀ ਹੈ, ਇਹ ਨਹੀਂ ਕਿ ਜਿਹਨੂੰ ਪੁਲਿਸ ਨੇ ਮੌਕਾ ਦੇਣਾ ਹੈ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ।
ਅ, ਭਾਰਤੀ ਜਨਤਾ ਪਾ-
ਹੁਣ ਤੁਸੀਂ ਕਿਹੜੇ ਵਾਰਡ ਤੋਂ ਖੜੇ ਹੋ? ਤੁਸੀਂ ਆਪਣੇ ਬਾਰੇ ਥੋੜਾ ਦੱਸੋ, ਕਿਹੜੇ ਵਾਰਡ ਤੋਂ ਖੜੇ ਹੋ, ਕਿਹੜੀ ਪਾਰਟੀ ਵੱਲੋਂ ਖੜੇ ਹੋ ਤੇ ਕਿੱਦਾਂ ਤੁਹਾਨੂੰ ਉਰੇ ਦੇ ਬੰਦੋਬਸਤ ਲੱਗੇ?
ਅਸੀਂ ਮੈਂ ਵਾਰਡ ਨੰਬਰ ਛਿਆਲੀ ਤੋਂ ਆਪਣੀ ਹੈ ਜਿਹੜੀ ਟਿਕਟ ਅਪਲਾਈ ਕਰੀ ਹੈ ਤੇ ਭਾਰਤੀ ਜਨਤਾ ਪਾਰਟੀ ਤੋਂ ਕਰੇ। ਅਸੀਂ ਪੁਰਾਣੇ ਭਾਰਤੀ ਜਨਤਾ ਪਾਰਟੀ ਦੇ ਸੇਵਕ ਹਾਂ। ਪਿਛਲੇ ਸਾਲ ਵੀ ਅਸੀਂ ਜਿਹੜੇ ਪਿਛਲੇ ਇਲੈਕਸ਼ਨ ਹੋਏ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਇਲੈਕਸ਼ਨ ਹੋਏ ਸੀ, ਉਦੋਂ ਵੀ ਅਸੀਂ ਮੇਰੇ ਵਾਰਡ ਦੇ ਵਿੱਚ ਅਸੀਂ ਮੈਂ ਆਪਣੇ ਲੇਡੀਜ਼ ਵਾਰਡ ਸੀਗਾ, ਭਾਬੀ ਜੀ ਨੂੰ ਵੋਟ ਦਿਲਵਾਈ ਸੀ, ਉੱਥੇ ਸੀਟ ਦਵਾਈ ਸੀ। ਉਦੋਂ ਵਾਰਡ ਨੰਬਰ ਉਣੰਜਾ ਹੁੰਦਾ ਸੀ, ਹੁਣ ਉਹ ਵਾਰਡ ਨੰਬਰ ਛਿਆਲੀ ਹੋ ਗਿਆ। ਤੇ ਜਿਹੜੀ ਨਾ ਵਾਰਡਬੰਦੀ ਵੀ ਨਵੀਂ ਹੋਈ ਹੈ ਬੜੀ ਹੀ ਗਲਤ ਤਰੀਕੇ ਦੇ ਨਾਲ, ਜਿਵੇਂ ਜੋੜੀਆਂ ਪੱਠੀਆਂ ਦਾ ਏਰੀਆ ਪੂਰਾ ਨਾਭਾ ਗੇਟ ਤੱਕ ਲੈ ਗਏ। ਪਹਿਲਾਂ ਸ਼ਹਿਰ ਦੇ ਇੱਕ ਚੁਣਾਵ ਬੜੇ ਆਸਾਨ ਤਰੀਕੇ ਦੇ ਨਾਲ ਸ਼ਹਿਰ ਦੇ ਆਪਣੇ ਆਲੇ ਦੁਆਲੇ ਲੋਕ ਜਿਨ੍ਹਾਂ ਨੂੰ ਹੁਣ ਜੋੜੀਆਂ ਪੱਠੀਆਂ ਦੇ ਇੱਕ ਸਾਡਾ ਸੈਂਟਰ ਢਡਿਆਲ ਖਾਲਸਾ ਸਕੂਲ ਬਣਾਤਾ, ਜੋੜੀਆਂ ਪੱਠੀਆਂ ਦਾ ਵੋਟਰ ਢਡਿਆਲ ਖਾਲਸਾ ਸਕੂਲ ਵੋਟ ਪਾਉਣ ਜਾਣਾ, ਕਿੰਨੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਬਜ਼ੁਰਗ ਲੋਕ ਵੀ ਹੈ। ਇਹ ਚੀਜ਼ਾਂ ਧਿਆਨ 'ਚ ਦੇਣੀਆਂ ਚਾਹੀਦੀਆਂ ਸੀ।
ਕਿੱਦਾਂ ਦਾ ਬੰਦੋਬਸਤ ਤੁਸੀਂ ਉਰੇ ਆਏ ਹੋ ਕਾਰਪੋਰੇਸ਼ਨ, ਕਿੱਦਾਂ ਦਾ ਬੰਦੋਬਸਤ?
ਫਿਲਹਾਲ ਹਜੇ ਤੱਕ ਤਾਂ ਠੀਕ ਲੱਗ ਰਿਹਾ ਜੀ। ਅਸੀਂ ਦਸ ਵਜੇ ਆਏ ਸੀ, ਬਾਰਾਂ ਵਜੇ ਹਜੇ ਤੱਕ ਠੀਕ ਹੈ। ਸਭ ਨੂੰ ਐਨ ਓ ਸੀ ਦੀ ਜਿਹੜੀ ਫਾਰਮਸ ਹੈ ਸਾਰੀ ਇਹਨਾਂ ਦੇ ਕਾਰਪੋਰੇਸ਼ਨ ਦੀ ਟੀਮ ਬੈਠੀ ਹੈ। ਅਸੀਂ ਵੀ ਇਹੀ ਧਿਆਨ ਕਹਿੰਦੇ ਹਾਂ, ਕਮਿਸ਼ਨਰ ਸਾਹਿਬ ਨੂੰ ਕਹਿੰਦੇ ਹਾਂ ਕਿ ਜਿਹੜਾ ਵੀ ਬੜੇ ਆਸਾਨ ਆਸਾਨ ਤਰੀਕੇ ਦੇ ਨਾਲ ਹਰ ਬੰਦੇ ਨੂੰ ਜਿਹੜੀ ਹੈ ਐਨ ਓ ਸੀ ਮਿਲੇ।
ਠੀਕ ਹੈ, thank you.
Sir, Nagar Nigam ਦੇ ਜਿਹੜੀ ਨੋਮੀਨੇਸ਼ਨ ਦੀ ਪ੍ਰਕਿਰਿਆ ਚੱਲ ਰਹੀ ਹੈ, ਐਨ ਓ ਸੀ ਲੈਣ ਵਾਸਤੇ ਆ ਰਹੇ ਹੋ, ਕਿਸ ਤਰ੍ਹਾਂ ਦੇ ਇੱਥੇ ਮਾਹੌਲ ਹੈ?
ਠੀਕ ਹੈ ਜੀ, ਖੁਸ਼ਗਵਾਰ ਹਰ ਇੱਕ ਬੰਦੇ ਦਾ ਅ, ਹੱਕ ਹੈ ਇਲੈਕਸ਼ਨ ਲੜਨ ਦਾ। ਹਰ ਪਾਰਟੀ ਤੋਂ ਅਲੱਗ-ਅਲੱਗ ਨੁਮਾਇੰਦੇ ਲੜਨਗੇ ਇਲੈਕਸ਼ਨ, ਹਰ ਪਬਲਿਕਲੀ ਓਪਨਲੀ ਹੈ, ਸਾਰਿਆਂ ਨੂੰ welcome ਜਿਹਨੇ ਵੀ ਆ ਰਹੇ ਨੇ। ਨਗਰ ਨਿਗਮ ਵਾਲੇ ਆਪਣੇ ਵੱਲੋਂ, ਕਿਉਂਕਿ ਪ੍ਰਕਿਰਿਆ ਤੁਹਾਨੂੰ ਪਤਾ ਹੈ ਵੀ ਇੱਕਦਮ ਹੀ ਅਨਾਉਂਸ ਹੋਈ ਹੈ ਤੇ ਆਬਵੀਅਸਲੀ ਹੈ ਜ਼ੋਰ ਵੀ ਲੱਗਣਾ ਹੈ ਔਰ ਲੋਕੀ ਚਾਹਵਾਨ ਵੀ ਬਹੁਤ ਨੇ।
ਅ, ਕੀ
ਸਟਾਰਟਿੰਗ ਤੁਸੀਂ ਆਏ ਹੋ, ਕਿਹੜੀ ਵਾਰਡ ਤੋਂ ਇਲੈਕਸ਼ਨ ਲੜ ਰਹੇ ਹੋ, ਕਿਹੋ ਜਿਹੇ ਇੰਤਜ਼ਾਮ ਨੇ?
ਕਿਹੜੀ ਪਾਰਟੀ ਤੋਂ?
ਦੇਖੋ, ਅਸੀਂ ਅਪਲਾਈ ਕੀਤਾ ਹੋਇਆ ਆਪਣੇ ਆਮ ਆਦਮੀ ਪਾਰਟੀ ਦੇ, ਅਸੀਂ ਜੋ ਸਾਡੀ ਪ੍ਰਕਿਰਿਆ ਸੀ ਉਹਦੇ ਤਹਿਤ ਅਸੀਂ ਆਪਣੇ ਆਪਣੇ ਜਿੱਥੇ ਸਾਡੇ ਵਾਰਡ ਅ, ਸੀਗੇ, ਅ, ਮੇਰੇ ਵਾਈਫ ਕਿਉਂਕਿ ਮੌਜੂਦਾ ਪਹਿਲਾਂ ਐਮ ਸੀ ਰਹੇ ਨੇ, ਮੈਂ ਉਸ ਤੋਂ ਪਹਿਲਾਂ ਐਮ ਸੀ ਰਿਹਾ। ਮੈਂ ਆਪਣੇ ਵਾਸਤੇ ਵੀ ਅਪਲਾਈ ਕੀਤਾ ਸੀ, ਮੇਰੇ ਵਾਈਫ ਵਾਸਤੇ ਵੀ ਅਪਲਾਈ ਕੀਤਾ। ਆਪਣੇ ਆਪਣੇ ਵਾਰਡ ਜਿੱਥੇ ਸਾਨੂੰ ਲੱਗਦੇ ਨੇ ਉੱਥੇ ਅਸੀਂ ਅਪਲਾਈ ਕੀਤਾ। ਜੋ ਪਾਰਟੀ ਹੁਕਮ ਦੇਗੀ, ਜਿੱਥੇ ਸੇਵਾ ਦੇਗੀ, ਉੱਥੇ ਕਰ ਲਾਂਗੇ।
ਕਿੱਦਾਂ ਦਾ ਬੰਦੋਬਸਤ ਜਿਹੜਾ ਤੁਹਾਨੂੰ ਲੱਗ ਰਿਹਾ ਅੰਦਰ, ਬੰਦੋਬਸਤ ਕਿੱਦਾਂ ਦੇ ਹੈਗੇ ਨੇ?
ਅੰਦਰ ਬੰਦੋਬਸਤ ਤਾਂ ਬਿਲਕੁਲ ਠੀਕ ਹੈ ਜੀ, ਕਿਉਂਕਿ ਹੁਣ ਇਲੈਕਸ਼ਨ ਪ੍ਰਕਿਰਿਆ ਇਹ ਤਾਂ ਇਹ ਤਾਂ ਬਿਲਕੁਲ ਠੀਕ ਚੱਲਣੀ ਚਾਹੀਦੀ ਹੈ ਔਰ ਚੱਲਦੀ ਵੀ ਹੈ ਜੀ, ਕੋਈ ਗੱਲ ਨਹੀਂ ਹੈ। ਮੁਲਾਜ਼ਮ ਆਪਣੇ ਤੌਰ ਤੇ ਬਹੁਤ ਅੱਛੀ ਤਰ੍ਹਾਂ ਕੰਮ ਕਰ ਰਹੇ ਨੇ।
ਗੱਲ ਕਰੀਏ ਪਟਿਆਲਾ ਸ਼ਹਿਰੀ ਦੇ ਜਿਹੜੇ ਵਾਰਡ ਨੇ, ਉਹਨਾਂ ਦੇ ਵਿੱਚ ਨਗਰ ਨਿਗਮ ਵੱਲੋਂ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਸੀ, ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਨੇ ਇਸ ਟਾਈਮ ਮੌਜੂਦਾ ਵਾਰਡ?
ਦੇਖੋ, ਅ, ਹਾਲਾਤ ਜਦੋਂ ਕਹਿੰਦੇ ਨੇ ਵੀ ਐਮ ਐਲ ਏ ਕੋਹਲੀ ਸਾਹਿਬ ਦੀ ਰਹਿਨੁਮਾਈ 'ਚ ਕੰਮ ਤਾਂ ਚੱਲੇ, ਕੰਮ ਹੋਏ ਵੀ। ਪਹਿਲਾਂ ਦੀ ਕੀਤੀ ਜਿਹੜੀ ਸਰਕਾਰਾਂ ਸੀ ਉਹਨਾਂ ਤੋਂ ਗਏ ਨੂੰ ਹੁਣ ਦੋ ਢਾਈ ਸਾਲ ਹੋ ਚੁੱਕੇ ਨੇ ਤੇ ਕੰਮਾਂ ਦੀ ਸਪੀਡ ਤੁਸੀਂ ਆਪ ਦੇਖ ਸਕਦੇ ਹੋ ਸੜਕਾਂ, ਕਿਉਂਕਿ ਐਲ ਐਨ ਟੀ ਦੇ ਕੰਮਾਂ ਕਰਕੇ ਤੁਹਾਨੂੰ ਕਈ ਵਾਰ ਤਾਂ ਇਹ ਲੱਗਦਾ ਕਿ ਵੀ ਸੜਕਾਂ ਪੱਟੀਆਂ ਹੋਈਆਂ ਨੇ ਉਹ, ਕਿਉਂਕਿ ਐਲ ਐਨ ਟੀ ਤੇ ਜਿਹੜੇ ਪਾਣੀ ਨਹਿਰੀ ਪਾਣੀ ਦਾ ਪ੍ਰੋਜੈਕਟ ਚੱਲ ਰਿਹਾ ਸੀ ਉਹਦੇ ਕਰਕੇ ਸੜਕਾਂ ਦੀ ਹਾਲਾਤ ਖਰਾਬ ਸੀ। ਪਰ ਜਦੋਂ ਤੁਸੀਂ ਦੇਖੋ ਜਿੱਥੇ ਜਿੱਥੇ ਕੰਮ ਕੰਪਲੀਟ ਹੋ ਗਏ, ਜਿੱਥੇ ਜਿੱਥੇ ਲੋਕਾਂ ਦੇ ਕਨੈਕਸ਼ਨ ਦਿੱਤੇ ਗਏ ਨੇ, ਉੱਥੇ ਨਾਲ ਦੀ ਨਾਲ ਰੀਲਾਈਨਿੰਗ ਹੋਏਗੀ, ਦੁਬਾਰਾ ਸੜਕਾਂ ਬਣਨ ਵੀ ਸ਼ੁਰੂ ਵੀ ਹੋ ਗਈਆਂ ਨੇ ਕਾਫੀ ਹੱਦ ਤੱਕ।
ਅ, ਤੁਹਾਡੇ ਵਾਰਡ ਨੰਬਰ ਛੱਬੀ ਤੋਂ ਤੁਸੀਂ ਅਪਲਾਈ ਕੀਤਾ ਵਾ ਤੇ ਉਹ
ਨਹੀਂ, ਛੱਬੀ ਨਹੀਂ ਹੈ ਜੀ, ਸਾਡਾ ਅਲੱਗ ਅਲੱਗ ਵਾਰਡ ਤਰਤਾਲੀ ਨੰਬਰ ਹੈ, ਅਠੱਤੀ ਨੰਬਰ ਹੈ, ਅਲੱਗ ਅਲੱਗ ਵਾਰਡ ਨੇ। ਅਸੀਂ ਉਹਨਾਂ ਕੀਤਾ।
ਹਾਂ, ਜਿਹੜੇ ਵਾਰਡ ਤੁਹਾਡੇ ਤੋਂ ਤੁਸੀਂ ਅਪਲਾਈ ਕਰ ਰਹੇ ਹੋ, ਉੱਥੇ ਕੀ ਹਾਲਾਤ ਨੇ ਇਸ ਟਾਈਮ, ਸਮੱਸਿਆਵਾਂ ਕਿਸ ਤਰ੍ਹਾਂ ਨੇ?
ਹਾਂਜੀ, ਬਿਲਕੁਲ ਠੀਕ ਨੇ, ਕੋਈ ਇਹੋ ਜਿਹਾ ਗੱਲ ਨਹੀਂ ਹੈ, ਸਾਰਾ ਕੰਪਲੀਟਡ ਹੈ। ਮੇਰਾ ਪੁਰਾਣਾ ਮੌਜੂਦਾ ਵਾਰਡ ਜਿਹੜਾ ਸੀ ਉਹ ਤਾਂ ਐਸਸੀ ਰਿਜ਼ਰਵ ਫॉर ਲੇਡੀਜ਼ ਹੋ ਗਿਆ ਸੀਗਾ ਤੇ ਬਾਕੀ ਨਾਲ ਲੱਗਦੇ ਇਲਾਕੇ ਹੈਗੇ ਨੇ ਸਾਡੇ ਜਿੱਥੇ ਅਸੀਂ ਕਰ ਰਹੇ ਸੀ, ਉੱਥੇ ਮੇਰਾ ਉਸ ਉਸ ਵਾਰਡ 'ਚ ਵੀ ਕੁਝ ਪਾਰਟ ਮੇਰਾ ਆਪਣਾ ਪੁਰਾਣਾ ਹੈਗਾ। ਸਾਰੇ ਕੰਮ ਮੇਰੇ ਆਪਣੇ ਵੱਲੋਂ ਵਾਰਡ ਦੇ ਤਾਂ ਸਾਰੇ ਕੰਮ ਕੰਪਲੀਟ ਕੀਤੇ ਗਏ ਨੇ। ਮੇਰੇ ਵਾਈਫ ਦੇ ਨਾਲ ਜਿਹੜਾ ਸੀਗਾ ਸਾਡਾ ਸੀਗਾ ਆਪਣੀ, ਅਸੀਂ ਰਲ ਮਿਲ ਕੇ ਬਹੁਤ ਅੱਛਾ ਕੰਮ ਕੀਤਾ।
ਅ, ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਜੀ?
ਬਸ ਕੰਮਾਂ ਹੋਏ ਦੇਖ ਦੇਖ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਤੇ ਜਿਵੇਂ ਅਸੀਂ।